ਸਭ ਤੋਂ ਛੋਟਾ ਸਾਈਜ਼ 300 mm ਦਾ, ਫਿਰ 400 mm, 500 mm, 600 mm।
ਜੀ। ਜੀ।
ਅਸੀਂ ਨੈਟ ਰੇਟ ਲਾਤੇ ਆ, ਕੋਈ ਗਾਹਕ ਆ ਜੇ ਰੇਟ ਪੜ੍ਹੇ ਤੇ ਆਪਦਾ ਸਮਾਨ ਲੈ ਜੇ। 300 mm 1000 ਰੁਪਏ ਦਾ, 500 3000 ਦਾ। ਵੱਡੇ ਤੋਂ ਵੱਡਾ ਸਾਈਜ਼ 600 mm ਦਾ ਹੁੰਦਾ, 3500 ਦਾ ਕਰਤਾ, ਜਿਹੜਾ ਤੁਹਾਨੂੰ ਬਾਜ਼ਾਰ 'ਚ 6500 ਦਾ ਮਿਲੂਗਾ।
ਆਹ ਜਿਹੜੇ ਝੂਮਰਾਂ ਦੇ ਬਾਈ ਬਰਨਾਲੇ ਵਾਲੇ ਨੇ ਆਫਰ ਲਾ ਦਿੱਤੀ ਆ ਨਾ, ਇਹ ਆਫਰ ਤੁਹਾਨੂੰ ਕਿਤੇ ਵੀ ਨਹੀਂ ਮਿਲਣੀ। ਪੂਰੇ ਪੰਜਾਬ ਦੇ ਵਿੱਚ ਬਾਈ ਹੁਣਾਂ ਨੇ ਆਫਰ ਲਾ ਦਿੱਤੀ ਆ, ਤਾਂ ਇਹ ਆਫਰ ਆ ਜਿਹੜੀ ਕਿਤੇ ਨਹੀਂ ਮਿਲਣੀ, ਸਿਰਫ ਮਿਲਣੀ ਤੇ ਮਿਲਣੀ। ਇਹ ਆਫਰ ਆਪਾਂ ਲਾਹਾ ਲੈ ਸਕਦੇ ਆ ਅੰਸ਼ ਇਲੈਕਟ੍ਰਿਕ ਸਟੋਰ ਬਰਨਾਲਾ ਤੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਧਮਾਕਾ ਕਰਤਾ।
ਪੂਰਾ ਫੁੱਲ ਬਟਾ ਫੁੱਲ ਧਮਾਕਾ ਕਰਤਾ ਤੁਹਾਡੀ ਮਿਹਰ ਨਾਲ ਜੀ।
ਜੀ।
ਜਿਹੜੀ ਹੁਣ ਆਪਾਂ ਐਤਕੀ ਆਫਰ ਲਾਈ ਹੈ, ਇਹਨੂੰ ਬਲੈਕ ਮਾਮਾ ਝੁੰਮਰ ਕਿਹਾ ਜਾਂਦਾ ਜੀ।
ਜੀ।
ਇਹਦੇ ਕਈ ਸਾਈਜ਼ ਆਉਂਦੇ ਨੇ।
ਜੀ।
ਸਭ ਤੋਂ ਛੋਟਾ ਸਾਈਜ਼ 300 mm ਦਾ, ਫਿਰ 400 mm, 500 mm, 600 mm।
ਜੀ। ਜੀ।
ਅਸੀਂ ਨੈਟ ਰੇਟ ਲਾਤੇ ਆ, ਕੋਈ ਗਾਹਕ ਆ ਜੇ ਰੇਟ ਪੜ੍ਹੇ ਤੇ ਆਪਦਾ ਸਮਾਨ ਲੈ ਜੇ। 300 mm 1000 ਰੁਪਏ ਦਾ, 500 3000 ਦਾ। ਵੱਡੇ ਤੋਂ ਵੱਡਾ ਸਾਈਜ਼ 600 mm ਦਾ ਹੁੰਦਾ, 3500 ਦਾ ਕਰਤਾ, ਜਿਹੜਾ ਤੁਹਾਨੂੰ ਬਾਜ਼ਾਰ 'ਚ 6500 ਦਾ ਮਿਲੂਗਾ।
ਜਿਹੜਾ ਬਾਜ਼ਾਰ 'ਚ 6500 ਰੁਪਏ ਵਾਲਾ ਸੀਗਾ, ਉਹ ਆਪਾਂ ਕਰਤਾ ਹੈਗਾ ਸਿਰਫ 3500 ਰੁਪਏ ਦਾ।
ਹਾਂ, 3500 ਰੁਪਏ ਦਾ।
ਮਾੜਾ ਸਾਈਜ਼ ਲੱਗੇ ਦਿਖਾ ਦੇ।
ਤਿੰਨ ਰੰਗ, ਤਿੰਨ ਰੰਗ ਚੱਲਣਗੇ, ਵਾਈਟ, ਬੋਮ ਵਾਈਟ, ਨੈਚੁਰਲ ਵਾਈਟ।
ਇਹ ਮਿਲਣੇ ਆਪਾਂ ਨੂੰ ਬਰਨਾਲੇ ਆ। ਤੇ ਮਾੜਾ ਜਿਹਾ ਐਡਰੈਸ ਬੋਲ ਦਈਏ ਇੱਕ ਵਾਰੀ ਆਪਾਂ।
ਬਰਨਾਲੇ ਤੋਂ ਸਾਡਾ ਐਡਰੈਸ ਹੈਗਾ ਸਰ ਜੀ, ਅੰਸ਼ ਇਲੈਕਟ੍ਰਿਕ ਸਟੋਰ, ਬਰਨਾਲੇ ਰੇਲਵੇ ਸਟੇਸ਼ਨ ਤੋਂ ਅੱਗੇ ਆ ਕੇ ਪੁਰਾਣਾ ਸਿਨੇਮਾ, ਪੁਰਾਣੇ ਸਿਨੇਮੇ ਦੇ ਬਿਲਕੁਲ ਸਾਹਮਣੇ ਹੈ ਝੁੰਮਰਾਂ ਦਾ ਬਹੁਤ ਵੱਡਾ ਸ਼ੋਰੂਮ ਅੰਸ਼ ਇਲੈਕਟ੍ਰਿਕ ਸਟੋਰ। ਮੇਰਾ ਫੋਨ ਨੰਬਰ ਸਕਰੀਨ ਤੇ ਵੀ ਚੱਲਦਾ, ਫੇਰ ਵੀ ਇਹ ਨੰਬਰ ਮੇਰਾ 98724 12345।
300 mm ਵਾਲਾ ਝੂਮਰ ਤੁਹਾਨੂੰ ਮਿਲ ਜਾਣਾ ਹੈਗਾ 1000 ਰੁਪਏ ਦਾ। 400 mm ਵਾਲਾ ਝੂਮਰ ਮਿਲ ਜਾਣਾ ਆਪਾਂ ਨੂੰ 1800 ਰੁਪਏ ਦਾ।
1800 ਰੁਪਏ ਦਾ, 5
500 mm ਵਾਲਾ ਝੂਮਰ ਮਿਲ ਜਾਣਾ ਆਪਾਂ ਨੂੰ 3000 ਰੁਪਏ ਦਾ।
3000 ਰੁਪਏ ਦਾ।
ਤੇ ਸਭ ਤੋਂ ਵੱਡਾ ਜਿਹੜਾ 600 mm ਵਾਲਾ
ਡਾਇਰੈਕਟ ਰੇਟ ਦੀਵਾਰ ਤੇ ਲਾ ਕੇ ਰੱਖੇ ਵੀ ਨੇ, ਐ ਨਹੀਂ ਵੀ ਕਿਸੇ ਤੋਂ 5000 ਮੰਗ ਲਏ, ਕਿਸੇ ਤੋਂ 6000 ਮੰਗ ਲਏ, ਨੈੱਟ ਪ੍ਰਾਈਸ ਨੇ ਸਾਡੇ ਬਿਲਕੁਲ।
ਨੈਟ ਪ੍ਰਾਈਸ।
ਬਾਕੀ ਝੂਮਰਾਂ ਦੀ ਸਾਡੇ ਕੋਲ ਬਹੁਤ ਵੱਡੀ ਵੈਰਾਈਟੀ ਹੈ।
ਆ ਜਾਓ ਉਹ ਵੀ ਦੇਖ ਲਓ।